ਤੇ ਫਿਰ ਵੱਡੇ ਹੋ ਗਏ ਆਪਾਂ ਇੱਕ ਫਾਰਮਰ ਹੀ ਬਣਨਾ ਕਿ ਜਾਂ ਕੋਈ ਨੌਕਰੀ ਬਾਰੇ ਸੋਚਿਆ?
ਫਾਰਮਰ ਹੀ।
ਫਾਰਮਰ, ਗੁੱਡ। ਕਿਹੜੀ ਕਲਾਸ ਚ ਹੋ ਗਏ?
ਫਿਫਥ।
ਫਿਫਥ ਚ। ਤੁਹਾਡੇ ਕੋਲੇ ਲਾਸਟ ਜਿਹੜੀ ਵੱਡੀ ਤੋਂ ਵੱਡੀ ਗਾਂ ਕਿੰਨੇ ਦੁੱਧ ਵਾਲੀ, ਕਿੰਨੇ ਲੀਟਰ ਦੇ ਦਿੰਦੀ ਹੈ?
ਚਾਲੀ ਕਿਲੋ, ਚੁਤਾਲੀ ਕਿਲੋ।
ਚਾਲੀ ਚੁਤਾਲੀ ਕਿਲੋ ਦੀਆਂ ਮਾਲਕਾਂ ਜਿਹੜੀਆਂ ਤੁਹਾਡੇ ਕੋਲੇ ਹੈਗੀਆਂ ਨੇ।
ਹਾਂਜੀ।
ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਸੀਤੋ ਜਿਹੜਾ ਯਾਨੀ ਕਿ ਪੁਲ ਆ ਬੰਨ੍ਹ ਆ, ਉਹਦੇ ਨਾਲ ਬਿਲਕੁਲ ਕੋਟ ਬੁੱਢੇ ਤੋਂ ਆਪਾਂ ਪਹੁੰਚ ਕਰ ਸਕਦੇ ਆ ਤੇ ਦੁੱਬਲੀ ਹਰੀਕੇ ਪੱਤਨ ਤੋਂ ਤੇ ਨਵਾਂ ਪੁਲ ਬਿਲਕੁਲ ਜਿਹੜਾ ਨਜ਼ਦੀਕ ਆ। ਤੇ ਜਿਹੜਾ ਆਪਣਾ ਗੁਰਜੰਟ ਵੀਰ ਆ, ਆਪਾਂ ਇਹਦੇ ਫਾਰਮ ਤੇ ਪਹੁੰਚੇ ਆ। ਤੇ ਫਾਰਮ ਤੇ ਜਦੋਂ ਆਪਾਂ ਪਹੁੰਚ ਕਰਨੀ ਆ, ਬਿਲਕੁਲ ਵੱਡੀ ਸੀਤੋ ਤੇ ਕੋਟ ਬੁੱਢੇ ਦੇ ਸੰਨ ਦੇ ਵਿੱਚ ਇੱਕ ਬਿਲਕੁਲ ਛੋਟਾ ਜਿਹਾ ਪੁਲ ਆਉਂਦਾ, ਉਹਦੇ ਤੋਂ ਕੁਝ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਦੋ ਢਾਈ ਕਿਲੋਮੀਟਰ ਦੀ ਦੂਰੀ ਤੇ ਵੀਰ ਦਾ ਫਾਰਮ ਆ ਬਿਲਕੁਲ ਖੇਤ ਦੇ ਵਿੱਚ। ਤੇ ਅੱਜ ਡੇਟ ਜਿਹੜੀ ਆਪਾਂ ਕਨਫਰਮ ਕਰ ਦਿੰਦੇ ਆ ਇੱਕ ਦੋ ਦੋ ਹਜ਼ਾਰ ਪੱਚੀ। ਤੇ ਵੀਰ ਨੇ ਅੱਜ ਇੱਕ ਆਪਣੇ ਫਾਰਮ ਤੋਂ ਜਿਹੜੀ ਆ ਬਹੁਤ ਸੋਹਣੀ ਵੱਛੀ ਮੂੰਹੋਂ ਚਾਰ ਦੰਦ ਆ ਜਿਹੜੀ ਉਹ ਸੇਲ ਕਰਨੀ ਆ। ਤੇ ਆਪਾਂ ਇਹਦੀ ਡਿਟੇਲ ਆ ਜਿਹੜੀ ਉਹ ਵੀਰ ਨਾਲ ਕਰਦੇ ਆ ਗੱਲਬਾਤ। ਵੀਰ ਜੀ ਹੁਣੀ ਤਾਂ ਇੱਥੇ ਹੈ ਨਹੀਂ, ਉਹਨਾਂ ਦਾ ਬੇਟਾ ਵਾ, ਤੇ ਪਰ ਬਿਲਕੁਲ ਇੱਕ ਸਪੈਸ਼ਲ ਜਿਹਾ ਪੀਸ ਜਿਹੜਾ ਵੀਰ ਨੇ ਆਪਣੇ ਜਿਹੜਾ ਫਾਰਮ ਤੋਂ ਸੇਲ ਕਰਨਾ, ਤੇ ਕਰਦੇ ਆ ਆਪਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਛੋਟੇ ਵੀਰ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ।
ਹੋਰ ਛੋਟੇ ਕਿਸਾਨ, ਛੋਟੇ ਫਾਰਮਰ ਕਿੱਦਾਂ?
ਵਧੀਆ।
ਵਧੀਆ, ਓਕੇ। ਦੱਸੀਏ ਆਪਾਂ ਇਹਦੀ ਡਿਟੇਲ। ਮੂੰਹੋਂ ਕਿੰਨੇ ਦੰਦ ਆ?
ਚੌਗੀ ਆ।
ਮੂੰਹੋਂ ਚੌਗੀ ਆ, ਚਾਰ ਦੰਦ ਆ। ਠੀਕ ਆ ਜੀ। ਸੂਈ ਨੂੰ ਕਿੰਨੇ ਦਿਨ ਹੋ ਗਏ ਆ?
ਸੂਈ ਨੂੰ ਹੋ ਗਏ ਸੱਤ ਅੱਠ ਦਿਨ।
ਸੱਤ ਅੱਠ ਦਿਨ ਸੂਈ ਨੂੰ ਹੋ ਗਏ ਆ। ਤੇ ਦੁੱਧ ਕਿੰਨਾ ਇਹਦੇ ਥੱਲੇ ਹਾਜ਼ਰ ਹੋਣਾ?
ਦੁੱਧ ਵੀਹ ਕਿਲੋ ਆ।
ਵੀਹ ਕਿਲੋ। ਵੀਹ
ਸਾਢੇ ਸਾਢੇ ਉੱਨੀ ਕਿਲੋ ਚ ਤੋਲ ਕੇ ਦੇਵਾਂਗੇ।
ਤੋਲ ਕੇ ਦਿਓਗੇ ਸਾਢੇ ਉੱਨੀ ਕਿਲੋ। ਠੀਕ ਆ ਜੀ, ਓਕੇ।
ਹਾਂਜੀ।
ਤੇ ਦੁੱਧ ਚਵਾ ਕਿੰਨਾ ਕੁ ਦਊਗੀ ਇਹ?
ਚਵਾ ਦੇ ਜੂਗੀ ਤੇਈ ਕੁ ਕਿਲੋ।
ਤੇਈ ਕਿਲੋ ਦੀ ਜਿਹੜੀ ਯਾਨੀ ਕਿ ਇਹਦੀ ਤੇਈ ਚੌਵੀ ਦੀ ਕਪੈਸਿਟੀ ਰਹੂਗੀ। ਤੇ ਆਪਾਂ ਇਹਨੂੰ ਖੋਲ ਕੇ ਜ਼ਰੂਰ ਵਿਖਾਈਏ ਵੱਛੀ ਨੂੰ। ਖੋਲ ਮੇਰਾ ਵੀਰ। ਬਹੁਤ ਸੋਹਣੀ ਆ, ਚੰਗਾ ਰੰਗ ਪ੍ਰਿੰਟ ਆ ਤੇ ਕੰਨ ਕੁੰਨ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਸੂਹ ਸਵਾਦ ਦੇ ਵਿੱਚ ਵੱਛੀ ਆ। ਤੇ ਅੱਜ ਕੱਲ ਤੁਹਾਨੂੰ ਪਤਾ ਚੰਗੇ ਚੰਗੇ ਜਿਹੜੇ ਸੀਮਨ ਆ ਉਹ ਰੱਖੇ ਜਾਂਦੇ ਆ, ਤੇ ਉਹਦੇ ਕਾਰਨ ਜਿਹੜਾ ਬੱਚਾ ਕਾਫੀ ਹੈਵੀ ਦਿੱਤਾ ਤੇ ਥੋੜਾ ਵੱਛੀ ਜਿਹੜੀ ਖਿੱਚੀ ਗਈ ਆ ਤੇ ਬਹੁਤ ਸੋਹਣੀ ਆ ਵੱਛੀ। ਵੰਡ ਸਪੇਸ ਥਣਾਂ ਦੀ ਉਹ ਵੀ ਬਹੁਤ ਸੋਹਣੀ ਆ ਤੇ ਰੰਗ ਪ੍ਰਿੰਟ ਜਿਹੜਾ ਵੱਛੀ ਦਾ ਚੰਗਾ, ਬਿਲਕੁਲ ਮੱਥੇ ਜਿਹੜਾ ਸਟੇਟ ਪਟਾ ਆਉਂਦਾ ਤੇ ਕੰਨ ਕੁੰਨ ਦੀ ਕੁਆਲਿਟੀ ਜਿਹੜੀ ਬਹੁਤ ਸੋਹਣੀ ਆ ਤੇ ਸੋਹਣੀ ਹਾਈਟ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਚੰਗਾ ਦੁੱਧ ਇਹ ਵੱਛੀ ਚਵਾ ਜੂਗੀ। ਆ ਚੈੱਕ ਕਰੋ, ਬੰਦ ਬੇਟਾ।
ਬਹੁਤ ਸੋਹਣੀ ਆ। ਕਰੀਬ ਬਾਰਾਂ ਕੁ ਵਜੇ ਦਾ ਟਾਈਮ ਹੋ ਗਿਆ ਵਾ ਸਵੇਰ ਦਾ, ਤੇ ਬਿਲਕੁਲ ਸ਼ਾਮ ਨੂੰ ਜਿਹੜਾ ਬਿਲਕੁਲ ਫੱਟਾ ਲਾ ਜੂਗੀ, ਚੰਗਾ ਲੇਵਾ ਭਰੂਗੀ। ਇਸ ਟਾਈਮ ਜਿਹੜਾ ਅਠਾਰਾਂ ਉੱਨੀ ਕਿਲੋ ਇਹਦੇ ਥੱਲੇ ਦੁੱਧ ਆ ਤੇ ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ ਆ ਤੇ ਮੁੱਠੀ ਵਾਲਾ ਥਣ ਲੱਗਾ, ਚੰਗਾ ਚਵਾ ਵਾ, ਵਰਾ ਚੰਗਾ ਵੱਛੀ ਦਾ। ਆ ਚੈੱਕ ਕਰੋ, ਦੁੱਧ ਵਾਲੀਆਂ ਜਿਹੜੀਆਂ ਇਹਦੀਆਂ ਨਸਾਂ ਨੇ ਥੋੜੀ ਡਰਦੀ ਆ। ਤੇ ਵੀਰ ਇਹ ਜਿਹੜਾ ਫਾਰਮ ਤੋਂ ਆਪਣੇ ਹੀ ਘਰੋਂ ਜਿਹੜਾ ਵੱਛੀ ਸੇਲ ਕਰਨ ਦਿਆ। ਥਣ ਥੁਣ ਬਹੁਤ ਸੋਹਣਾ ਤੇ ਜਿਹੜੀਆਂ ਦੁੱਧ ਵਾਲੀਆਂ ਵੇਨਸ ਆ ਬਿਲਕੁਲ ਉੱਭਰ ਕੇ ਬਾਹਰ ਆਉਂਦੀਆਂ।
ਮੱਛੀ ਨਾਲ ਇਹ ਨਾੜੂ ਨਾਲ ਹੀ ਲੱਗਾ ਜੇ।
ਬਿਲਕੁਲ ਵੱਛੇ ਦਾ ਜਿਹੜਾ ਨਾੜੂ ਆ ਬਿਲਕੁਲ ਨਾਲ ਆ ਤੇ ਬਹੁਤ ਸੋਹਣੀ ਆ। ਫੇਸ ਕੁਆਲਿਟੀ ਵੀ ਆਪਾਂ ਤੁਹਾਨੂੰ ਜਿਹੜੀ ਇਹਦੀ ਦਿਖਾਉਨੇ ਆ। ਆ ਚੈੱਕ ਕਰੋ, ਬਿਲਕੁਲ ਛੋਟਾ ਕੰਨ ਆ, ਚੱਪੇ ਚੱਪੇ ਦਾ, ਬਿਲਕੁਲ ਜੱਤ ਵਾਲਾ ਤੇ ਚੰਗੀ ਜਿਹੜੀ ਇਹਦੀ ਜਿਹੜੀ ਬਰੀਡ ਆ। ਬਾਕੀ ਇਹਨਾਂ ਦੇ ਬੱਚੇ ਦੇ ਫਾਦਰ ਸਾਹਿਬ ਨੇ ਦੱਸਿਆ ਕਿ ਚੰਗੇ ਸੀਮਨ ਦੀ ਆ, ਘਰ ਦਾ ਜਿਹੜਾ ਇਹਨਾਂ ਦਾ ਮਾਲ ਆ ਉਹਦੇ ਵਿੱਚੋਂ ਇਹ ਪਹਿਲੇ ਸੂਏ ਵੱਛੀ ਜਿਹੜੀ ਇਹ ਸੇਲ ਕਰਨ ਲੱਗੇ ਆ। ਆ ਚੈੱਕ ਕਰੋ, ਬਿਲਕੁਲ ਫਾੜੀਆਂ ਵਾਲਾ ਲੇਵਾ ਚੰਗਾ ਤੇ ਉੱਭਰ ਕੇ ਜਿਹੜਾ ਹਵਾਨਾ ਇਹਦਾ ਬਾਹਰ ਆਉਂਦਾ ਤੇ ਚੰਗੇ ਦੁੱਧ ਦੀ ਆਪਾਂ ਇਹਦੇ ਤੋਂ ਵੱਛੀ ਤੋਂ ਆਸ ਕਰ ਸਕਦੇ ਆ। ਆ ਚੈੱਕ ਕਰੋ, ਰੰਗ ਪ੍ਰਿੰਟ ਵੀ ਬਹੁਤ ਸੋਹਣਾ, ਹਾਈਟ ਆ ਜਿਹੜੀ ਬਿਲਕੁਲ ਕੂਲੀ ਆ ਵੱਛੀ ਅਜੇ, ਮੀਡੀਅਮ ਤੋਂ ਪਲੱਸ ਆ ਥੋੜੀ ਜੀ, ਕੋਈ ਛੋਟੀ ਮੰਨ ਕੇ ਨਾ ਆਵੇ, ਬਾਕੀ ਚੰਗੀ ਆ ਵੱਛੀ।
ਹਜੇ ਤਾਂ ਪਹਿਲਾਂ ਨਾਲ ਇਹ ਹਾਈਟ ਵਧਣੀ ਹਜੇ।
ਬਿਲਕੁਲ ਜੀ, ਇਹ ਪਹਿਲਣ ਆ ਜੀ ਤੇ ਹਾਈਟ ਕਰੂਗੀ ਹੋਰ?
ਹਾਂਜੀ। ਹਾਂਜੀ, ਕਰੂਗੀ।
ਕਰੂਗੀ। ਦੁੱਧ ਕਿੰਨਾ ਕੁ ਦੇ ਜੂਗੀ ਸਾਰਾ ਟੋਟਲ?
ਦੁੱਧ ਦੇ ਜੂਗੀ ਚੌਵੀ ਕੁ ਕਿਲੋ ਨਾ ਦੇ ਜੂਗੀ।
ਚੌਵੀ ਪੱਚੀ ਕਿਲੋ ਦੇ ਜੂਗੀ।
ਹਾਂਜੀ।
ਇਹ ਫਿਰ ਘਰੋਂ ਹੀ ਤੁਸੀਂ ਸੇਲ ਕਰਨ ਦੇ ਫਾਰਮ ਤੋਂ? ਤੁਹਾਡੇ ਕੋਲੇ ਲਾਸਟ ਜਿਹੜੀ ਵੱਡੀ ਤੋਂ ਵੱਡੀ ਗਾਂ ਕਿੰਨੇ ਦੁੱਧ ਵਾਲੀ, ਕਿੰਨੇ ਲੀਟਰ ਦੇ ਦਿੰਦੀ ਹੈ?
ਚਾਲੀ ਕਿਲੋ, ਚੁਤਾਲੀ ਕਿਲੋ।
ਚਾਲੀ ਚੁਤਾਲੀ ਕਿਲੋ ਦੀਆਂ ਮਾਲਕਾਂ ਜਿਹੜੀਆਂ ਤੁਹਾਡੇ ਕੋਲੇ ਹੈਗੀਆਂ ਨੇ।
ਹਾਂਜੀ। ਹਾਂਜੀ।
ਵਧੀਆ, ਗੁੱਡ। ਤੇ ਫਿਰ ਵੱਡੇ ਹੋ ਗਏ ਆਪਾਂ ਇੱਕ ਫਾਰਮਰ ਹੀ ਬਣਨਾ ਕਿ ਜਾਂ ਕੋਈ ਨੌਕਰੀ ਬਾਰੇ ਸੋਚਿਆ?
ਫਾਰਮਰ ਹੀ।
ਫਾਰਮਰ, ਗੁੱਡ। ਹਨਾ, ਘਰ ਦੀ ਜਿਹੜੀ ਆਪਣੀ ਜਾਇਦਾਦ ਆ, ਪ੍ਰਾਪਰਟੀ ਆ, ਆਪਾਂ ਉਹੀ ਸੰਭਾਲ ਲਈਏ ਤਾਂ ਬਹੁਤ ਵਧੀਆ ਗੱਲ ਆ। ਗੁੱਡ, ਤੁਹਾਡੇ ਜਿਹੜੇ ਖਿਆਲ ਆ ਚੰਗੀ ਗੱਲ ਆ। ਤੇ ਬਾਕੀ ਪੜ੍ਹਾਈ ਜ਼ਰੂਰ ਨਾਲ ਦੀ ਨਾਲ ਕਰਨੀ। ਕਿਹੜੀ ਕਲਾਸ 'ਚ ਹੋ ਗਏ?
ਫਿਫਥ।
ਫਿਫਥ 'ਚ, ਗੁੱਡ, ਪੰਜਵੀਂ 'ਚ ਹੋ ਗਿਆ ਮੁੰਡਾ ਤੇ ਪਾਪਾ ਉਹਦੇ ਨਾਲ ਪੂਰਾ ਹੱਥ ਵੰਡਾਉਂਦਾ।
ਹਾਂਜੀ।
ਬਿਲਕੁਲ। ਇਹ ਬੱਚਾ ਜਿਹੜਾ ਗੱਡੀ ਕਿਹੜੀ ਕਿਹੜੀ ਚਲਾ ਲੈਂਦਾ ਇਸ ਟਾਈਮ?
ਗੱਡੀ ਚਲਾ ਲੈਂਦੇ ਸਾਰੀਆਂ ਹੀ।
ਸਾਰੀਆਂ ਗੱਡੀਆਂ, ਟਰੈਕਟਰ, ਗੁੱਡ।
ਸਾਰੇ।
ਮੈਂ ਇਹਨੂੰ ਅੱਖਾਂ ਨਾਲ ਦੇਖਿਆ, ਅੱਜ ਮੈਂ ਇਹਦੀ ਵੀਡੀਓ ਵੀ ਸ਼ੂਟ ਕੀਤੀ, ਬਿਲਕੁਲ ਗੱਡੀ ਭਜਾਈ ਫਿਰਦਾ ਸੀਗਾ ਤੇ ਟਰੈਕਟਰ ਵੀ ਜਿਹੜਾ ਉਹ ਵੀ ਚਲਾਉਂਦੇ ਇਹਨੂੰ ਦੇਖਿਆ ਤੇ ਬਹੁਤ ਹੀ ਮਜ਼ਾ ਨਹੀਂ ਕਿ ਪਰਮਾਤਮਾ ਵੱਲੋਂ ਮਿਹਨਤੀ ਬੱਚਾ ਵਾ। ਤੇ ਅੱਜ ਕੱਲ੍ਹ ਦੇ ਬੱਚੇ ਨਹੀਂ ਤਾਂ ਮੋਬਾਈਲ ਚੋਂ ਹੀ ਨਹੀਂ ਬਾਹਰ ਨਿਕਲਦੇ। ਤੇ ਹੋਰ ਪੁੱਤਰ ਜੀ ਕੋਈ ਗੱਲਬਾਤ?
ਕੁਛ ਨਹੀਂ।
ਠੀਕ ਆ, ਪੜ੍ਹਾਈ ਨਾਲ ਦੀ ਨਾਲ ਜ਼ਰੂਰ ਕਰਨੀ ਹੈ।
ਹਾਂਜੀ।
ਚਲੋ ਪ੍ਰਮਾਤਮਾ ਤੈਨੂੰ ਤਰੱਕੀਆਂ ਦੇਵੇ। ਬਹੁਤ ਸੋਹਣੀ ਵੈੜ ਆ, ਵਾਧੇ ਬੰਦੀ ਆ, ਨਵਾਂ ਧੰਨ ਆ। ਤੇ ਹੋਰ ਪੁੱਤਰ ਜੀ ਕੋਈ ਗੱਲਬਾਤ ਇਸ ਤੋਂ ਇਲਾਵਾ?
ਬਸ।
ਘਰੋਂ ਇਹੀ ਸੇਲ ਕਰਨੀ, ਹੋਰ ਤੇ ਨਹੀਂ ਕੋਈ ਕਰਨੀ?
ਇਹੋ ਹੀ ਕਰਨੀ।
ਬਾਕੀ ਚਲੋ ਕੋਈ ਗੱਲ ਨਹੀਂ ਆ। ਫੋਨ ਨੰਬਰ ਜਿਹੜਾ ਵੀਰ ਦਾ ਆਪਾਂ ਐਡ ਕਰ ਦਾਂਗੇ, ਨਾਲ ਦੀ ਨਾਲ ਸਕਰੀਨ ਤੇ ਚੱਲਦਾ ਜ਼ਰੂਰ ਕਰਾਂਗੇ। ਤੇ ਆਪਾਂ ਫਾਰਮ ਤੇ ਵੀ ਇੱਕ ਵਾਰੀ ਝਾਤ ਮਰਾ ਦਈਏ। ਬਹੁਤ ਸੋਹਣੀਆਂ ਗਾਵਾਂ ਨੇ ਇਹ ਵੀ, ਘਰ ਦਾ ਫਾਰਮ ਜਿਹੜਾ ਵੀਰ ਨੇ ਤਿਆਰ ਕੀਤਾ ਤੇ ਚੰਗੀ ਜਿਹੜੀ ਯਾਨੀ ਕਿ ਫਾਰਮ ਨੂੰ ਲੁੱਕ ਦਿੱਤੀ ਆ। ਤੇ ਪ੍ਰਮਾਤਮਾ ਦਿਨ ਰਾਤ ਤਰੱਕੀ ਦੇਵੇ ਵੀਰ ਨੂੰ ਤੇ ਬੱਚਿਆਂ ਨੂੰ। ਤੇ ਓਕੇ ਪੁੱਤੂ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਫਿਰ
ਸਤਿ ਸ਼੍ਰੀ ਅਕਾਲ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।